ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਗਰ ਨਿਗਮ ਦੀਆਂ ਚੋਣਾਂ ਦੇ ਜਿਵੇਂ ਹੀ ਦੇਰ ਰਾਤ ਨੂੰ ਨਤੀਜੇ ਆਏ, ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਇਹਨਾਂ ਨਤੀਜਿਆਂ ਨੇ ਭੰਬਲ ਭੂਸੇ ਵਿੱਚ ਪਾ ਦਿੱਤਾ ਕਿ ਜਿਹੜੇ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਉਤਾਰੇ ਗਏ ਨੇ, ਉਹਨਾਂ ਨੂੰ ਝਟਕੇ ਨਹੀਂ ਲੱਗੇ, ਉਹ ਬੁਰੀ ਤਰ੍ਹਾਂ ਹਾਰੇ ਵੀ। ਇਹ ਬੁਰੀ ਤਰ੍ਹਾਂ ਹਾਰੇ ਕੌਣ? ਵਿਧਾਇਕਾਂ ਦੀਆਂ ਪਤਨੀਆਂ। ਯਾਨੀ ਕਿ ਆਮ ਆਦਮੀ ਪਾਰਟੀ ਨੂੰ ਝਟਕੇ ਉਦੋਂ ਲੱਗੇ ਕਿ ਮੌਕੇ ਦਾ ਵਿਧਾਇਕ ਹੋਵੇ ਅਤੇ ਉਸ ਵਾਰਡ ਦੇ ਵਿੱਚ ਉਹਨਾਂ ਦੀ ਪਤਨੀ ਹਾਰ ਜਾਵੇ। ਇੱਕ ਨਹੀਂ, ਇਹ ਚਾਰ ਵੱਡੇ ਜਿਹੜੇ ਨੇ ਉਲਟ ਫੇਰ ਦੇਖਣ ਨੂੰ ਮਿਲੇ ਨੇ ਹਲਕਾ ਲੁਧਿਆਣੇ ਤੋਂ। ਪੱਪੀ ਪਰਾਸ਼ਰ, ਮੰਤਰੀ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਗੁਰਪ੍ਰੀਤ ਸਿੰਘ ਗੋਗੀ ਅਤੇ ਇੱਕ ਰਵਨੀਤ ਬਿੱਟੂ ਦੇ ਰਿਸ਼ਤੇਦਾਰਾਂ ਦੇ ਵਿੱਚੋਂ। ਯਾਨੀ ਕਿ ਇਹਨਾਂ ਵੱਡੇ ਆਗੂਆਂ ਵੱਲੋਂ, ਜਿਹੜੇ ਮੌਜੂਦਾ ਅਤੇ ਸਾਬਕਾ ਮੰਤਰੀ ਨੇ, ਉਹਨਾਂ ਨੇ ਆਪਣੀਆਂ ਪਤਨੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ। ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਦੋਂ ਆਏ ਰਿਜ਼ਲਟ ਆਏ, ਨਤੀਜੇ ਆਏ, ਇਹਨਾਂ ਨਤੀਜਿਆਂ ਨੇ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕਾਂ ਅਤੇ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੰਤਰੀਆਂ ਨੂੰ ਭੰਬਲ ਭੂਸੇ ਵਿੱਚ ਪਾ ਦਿੱਤਾ ਕਿ ਅਜਿਹਾ ਕੀ ਹੋਇਆ, ਕਿ ਇਹਨਾਂ ਕੋਲੋਂ 2.75 ਸਾਲਾਂ ਦੇ ਵਿੱਚ ਸਹੀ ਕੰਮ ਨਹੀਂ ਕੀਤੇ ਗਏ। ਜੇ ਖਾਸ ਕਰ ਗੱਲ ਕਰੀਏ ਗੁਰਪ੍ਰੀਤ ਗੋਗੀ ਅਤੇ ਪੱਪੀ ਪਰਾਸ਼ਰ ਦੀ, ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ, ਭਾਰਤੀ ਜਨਤਾ ਪਾਰਟੀ ਦਾ ਸਾਬਕਾ ਵਿਧਾਇਕ, ਯਾਨੀ ਕਿ ਇਹਨਾਂ ਨੇ ਆਪਣੀਆਂ ਪਤਨੀਆਂ ਚੋਣ ਮੈਦਾਨ ਦੇ ਵਿੱਚ ਉਤਾਰੀਆਂ, ਲੇਕਿਨ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਯਾਨੀ ਕਿ ਮੂਧੇ ਭਾਰ ਡਿੱਗੇ। ਇਹਨਾਂ ਦੇ ਪੁੱਤਰ ਖੜ੍ਹੇ ਸੀ ਅਲੱਗ-ਅਲੱਗ ਥਾਵਾਂ ਤੋਂ, ਉਹ ਜ਼ਰੂਰ ਜਿੱਤ ਗਏ, ਲੇਕਿਨ ਇਹਨਾਂ ਦੀਆਂ ਪਤਨੀਆਂ ਦੇ ਬੁਰੇ ਹਾਲ ਹੋਏ ਇਹਨਾਂ ਚੋਣ ਨਤੀਜਿਆਂ ਦੇ ਵਿੱਚ। ਉਧਰ ਆਮ ਆਦਮੀ ਪਾਰਟੀ ਇਸ ਗੱਲ ਉੱਤੇ ਮੰਥਨ ਕਰ ਰਹੀ ਹੈ ਕਿ ਜੇਕਰ ਅਸੀਂ ਵਿਧਾਇਕਾਂ ਦੀਆਂ ਪਤਨੀਆਂ ਹੀ ਨਹੀਂ ਜਿਤਾ ਸਕੇ, ਤਾਂ ਫਿਰ 2027 ਦੇ ਵਿੱਚ ਜੇਕਰ ਇਹਨਾਂ ਨੂੰ ਅਸੀਂ ਵਿਧਾਨ ਸਭਾ ਦੀਆਂ ਟਿਕਟਾਂ ਦਿੱਤੀਆਂ ਤੇ ਬੁਰਾ ਹਾਲ ਹੋ ਜਾਵੇਗਾ। ਯਾਨੀ ਕਿ ਕੱਲ੍ਹ ਚੋਣ ਨਤੀਜਿਆਂ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਪੱਪੀ ਪਰਾਸ਼ਰ ਅਤੇ ਗੁਰਪ੍ਰੀਤ ਗੋਗੀ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਤੀਜਿਆਂ ਨੇ ਭੰਬਲ ਭੂਸੇ ਵਿੱਚ ਪਾ ਦਿੱਤਾ। ਉਧਰ ਫੌਰੀ ਮੀਟਿੰਗ ਸੱਦ ਲਈ ਗਈ ਹੈ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਵੱਲੋਂ ਕਿ ਆਖਰਕਾਰ ਇਹ ਹੋਇਆ ਕਿਵੇਂ, ਕਿਉਂ ਨਹੀਂ ਦਬਦਬਾ ਬਣਾ ਸਕੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਆਪਣੀਆਂ ਪਤਨੀਆਂ ਨੂੰ ਕਿਉਂ ਨਹੀਂ ਜਿਤਾ ਸਕੇ। ਧੰਨਵਾਦ।